ਤੋ ਰਿਆ ਆਪਣਾ氯ਿਕਰਤ ਉਹ ਹੀ ਪਾਣੀ ਵਿੱਚ ਸਰੋਤ ਤੇ ਉਹ ਦੇਖੋ ਅਸੀਂ ਇਹਦੇ ਲਈ ਹਮੇਸ਼ਾ ਇਹ ਨਿਗਰੱਖਦੇ ਆ ਮੈਂ ਪਰਸੋਂ ਵੀ ਦੋ ਮੀਟਿੰਗਾਂ ਜਿਹੜੀਆਂ ਜਿੰਨਾ ਸਾਡਾ ਸਟਾਫ ਹੈਗਾ ਸੇਵਾਦਾਰ ਹੈਗੇ ਆ ਉਹਨਾਂ ਨਾਲ ਕੀਤੀਆਂ ਕਿਤੇ ਫਿਰ ਵੀ ਗਲਤੀ ਸਾਡੇ ਸੇਵਾਦਾਰਾਂ ਦੀ ਅੱਖਾਂ ਤੇ ਨਹੀਂ ਆਇਆ ਹੋਏਗਾ ਕਿਉਂਕਿ ਦੂਜੇ ਧਰਮ ਵਾਲਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇੱਥੇ ਮਰਿਆਦਾ ਕੀ ਆ ਸਿਧਾਂਤ ਕੀ ਆ ਤੇ ਅਸੀਂ ਅਸੀਂ ਇਹ ਜ਼ਰੂਰ ਕਰਦੇ ਹਾਂ ਕਿ ਪਹਿਰਾ ਜਿਹੜਾ ਉਹ ਸਖਤ ਕੀਤਾ ਜਾਵੇਗਾ ਰੱਖਿਆ ਜਾਵੇਗਾ ਕੋਈ ਅਗਲੀ ਦੋਹੀ ਇਦਾਂ ਦੀ ਗਲਤੀ ਨਾ ਕਰੇ ਤੇ ਵੀਡੀਓ ਜਾਂਚ ਕਰੇਂ ਕਰੋ ਜਾਂਚ ਜਾਂਚ ਕਰਾਂਗੇ ਜਾਂਚ ਕਰਾਂਗੇ ਦੂਜਾ ਦੂਜਾ ਜਾਂਚ ਕਰਾਂਗੇ ਤੇ ਉਹਨਾਂ ਨੂੰ ਆਪਣੇ ਛੇ ਵਰਦਾਰਾ ਨੂੰ ਵੀ ਕਹਾਂਗੇ ਵੀ ਭਾਈ ਉਹ ਸਾਰਾ ਨਿਕਲ ਆਉਂਦਾ ਆ ਪੂਰੀ ਪੂਰੀ ਜਾਂਚ ਕੀਤੀ ਜਾਊਗੀ ਮਰਨ ਸਿੰਘ ਸਾਹਿਬ ਵੋਟ ਤਾਂ ਲਗਾਏ ਗਏ ਨੇ ਕਿ ਇੱਥੇ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਨਾ ਕਿਤੇ ਵੀ ਕੋਈ ਇਸ ਤਰ੍ਹਾਂ ਦੇ ਬੋਰਡ ਵੀ ਲਗਾਏ ਜਾਣ ਕਿ ਕਿ ਜੇਕਰ ਮਰਿਆਦਾ ਬਾਰੇ ਕਿਸੇ ਨੂੰ ਨਹੀਂ ਪਤਾ ਤਾਂ ਦੇਖੋ ਇਹਦੇ ਲਈ ਪਤਕੀ ਹੈ ਇਹ ਬੜਾ ਗੁੰਜਦਾਰ ਬਿਸਤ ਜਿਹੜੇ ਕਵੈਸਨ ਕੀਤਾ ਜਦੋਂ ਆਪਾਂ ਘੰਟਾ ਘਰ ਤੋਂ ਥੱਲੇ ਪੌੜੀਆਂ ਉੱਤਰਦੇ ਹਾਂ ਨਾ ਤੇ ਜਿਹਨਾਂ ਨੂੰ ਨਹੀਂ ਪਤਾ ਸੈਕਸੰਗਨ ਦਾ ਪਤਾ ਬਹੁਤੇ Hindu ਭਾਈਚਾਰੇ ਨੂੰ ਪਤਾ ਕਈ ਦੂਸਰੇ ਜਿਹੜੇ ਬਾਹਰੋਂ ਹੁੰਦੇ ਆ ਜੇ ਪਿਕਨਿਕ ਤੌਰ ਤੇ ਹੁੰਦੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਉਹ ਫੋਟੋ ਵਗੈਰਾ ਵੀ ਖਿਚਾਉਣੇ ਅਸੀਂ ਇਹਦੇ ਤੇ ਵੀ ਵਿਚਾਰ ਕਰਦੇ ਪੈ ਦੋ ਮੀਟਿੰਗਾਂ ਦੇ ਵਿੱਚ ਮੈਂ ਵਿਚਾਰ ਕੀਤੀ ਸੀ ਕਿਤੇ ਕੋਈ ਸਪੇਸ ਇਦਾਂ ਦੀ ਉੱਪਰ ਦੇ ਦਿੱਤੀ ਜਾਵੇ ਜੇ ਕਿ ਇਹਨਾਂ ਫੋਟੋ ਕਿਸੇ ਉੱਤੇ ਜਾ ਕੇ ਖਿਚ ਲੋ ਦੇ ਸਕਦੇ ਪਰ ਜਦੋਂ ਆਪ ਇਹ ਪਿੱਠ ਕਰਕੇ ਗੁਰੂ ਰਾਮਦਾਸ ਦੇ ਦਰਬਾਰ ਸਾਹਿਬ ਨੂੰ ਪਿੱਠ ਕਰਕੇ ਨਾ ਫੋਟੋ ਖਿਜਾਉਣੇ ਉਹ ਮਾਰਾ ਵੀ ਲੱਗਦਾ ਤੇ ਹੁਣ ਨਾ ਚਾਹੀਦਾ ਠੀਕ ਹੈ